ਜਿਸ ਤਰੀਕੇ ਨਾਲ ਇਹਨਾਂ ਨੂੰ ਵਾਪਸ ਭੇਜਿਆ, ਬੇੜੀਆਂ ਲਾ ਕੇ, ਹੱਥਕੜੀਆਂ ਲਾ ਕੇ, ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਜਾਂ ਪੰਜਾਬੀ ਤੂੰ ਅਮਰੀਕਾ ਦੀ ਧਰਤੀ ਤੇ ਆਇਆ ਆ, ਗਿਫਟ ਤੇਰੇ ਨਾਲ ਹੀ ਭੇਜਣ ਲੱਗੇ ਆ, ਨਾਲ ਹੀ ਜਹਾਜ਼ 'ਚ ਡਿਪੋਰਟ ਕਰਕੇ ਲੈ ਆਇਆ। ਤਾਂ ਤੁਹਾਡੇ ਕੋਲ ਰੇਲ ਮਹਿਕਮੇ 'ਚ ਬਹੁਤ ਸਾਰੀਆਂ ਪੋਸਟਾਂ ਖਾਲੀ ਹੈ, ਤਾਂ ਕਿਰਪਾ ਕਰੋ ਇਹਨਾਂ ਪੰਜਾਬੀਆਂ ਤੇ। ਦੇਖੋ, ਅੱਜ ਮੈਂ ਪਿੰਡ ਖਾਨੋਵਾਲ 'ਚ ਜਿਹੜੇ ਚਚੇਰੇ ਭਰਾ ਨੇ ਦੋਵੇਂ, ਜਿਹੜੇ ਰਾਤੀ ਡਿਪੋਰਟ ਹੋ ਕੇ ਅਮਰੀਕਾ ਤੋਂ ਆਏ ਆ, ਮੈਂ ਉਹਨਾਂ ਦੇ ਪਰਿਵਾਰਾਂ ਦਾ ਅੱਜ ਹਾਲ ਚਾਲ ਦੇਖਿਆ। ਚੜ੍ਹਦੀ ਕਲਾ 'ਚ ਨੇ। ਪੰਜਾਬੀਆਂ ਤੇ ਬੜੀਆਂ ਮੁਸੀਬਤਾਂ ਆਈਆਂ ਔਰ ਪੰਜਾਬੀ ਇਹਨਾਂ ਮੁਸੀਬਤਾਂ ਦਾ ਟਾਕਰਾ ਕਰਨਾ ਜਾਣਦੇ ਨੇ। ਪਰਮਾਤਮਾ ਤੇ ਵਿਸ਼ਵਾਸ ਰੱਖਣ ਵਾਲੀ ਸਾਡੀ ਕੌਮ ਹੈ। ਜੇ ਆਹ ਦਿਨ ਆਏ ਨੇ ਤਾਂ ਇਸ ਤੋਂ ਚੰਗੇ ਦਿਨਾਂ ਦੀ ਉਮੀਦ ਆਪਾਂ ਕਰ ਸਕਦੇ ਹਾਂ। ਤੇ ਬਾਕੀ ਇਹ ਹੈ ਕਿ ਜਿਸ ਤਰੀਕੇ ਨਾਲ ਇਹਨਾਂ ਨੂੰ ਵਾਪਸ ਭੇਜਿਆ, ਬੇੜੀਆਂ ਲਾ ਕੇ, ਹੱਥਕੜੀਆਂ ਲਾ ਕੇ, ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਇੱਦਾਂ ਅਮਰੀਕਾ ਨੂੰ ਨਹੀਂ ਸੀ ਕਰਨਾ ਚਾਹੀਦਾ, ਠੀਕ ਹੈ ਨਾ? ਜੇ ਡਿਪੋਰਟ ਕਰਨੇ ਤਾਂ ਕਰ ਦਿੰਦੇ, ਕਰ ਹੀ ਦਿੱਤਾ।
ਪਰ ਕੇਵਲ ਭਾਰਤੀਆਂ ਨੂੰ ਜਾਂ ਪੰਜਾਬੀਆਂ ਨੂੰ ਹੀ ਕਿਉਂ ਡਿਪੋਰਟ ਕੀਤਾ ਜਾ ਰਿਹਾ? ਹੋਰ ਵੀ ਦੇਸ਼ਾਂ ਦੇ ਲੋਕ ਉੱਥੇ ਰਹਿੰਦੇ ਨੇ।
ਦੇਖੋ, ਇਹਦੇ ਬਾਰੇ ਮੈਨੂੰ ਤਾਂ ਜ਼ਿਆਦਾ ਪਤਾ ਨਹੀਂ, ਪਰ ਇਹ ਆ ਵੀ ਇੰਡੀਆ 'ਚ ਸਾਂਝ ਬੜੀ ਆ ਨਰਿੰਦਰ ਮੋਦੀ ਦੀ, ਜੱਫੀਆਂ ਬੜੀਆਂ ਪੈਂਦੀਆਂ, ਹੈ ਨਾ?
ਉਹਦੇ ਹੁੰਦਿਆਂ ਜਹਾਜ਼ ਭੇਜਿਆ ਵਾਪਸ।
ਉਹਦੇ ਹੁੰਦਿਆਂ ਤੇ ਗਿਫਟ ਵਜੋਂ ਦਿੱਤਾ ਵੀ ਆ ਪੰਜਾਬੀ ਤੂੰ ਅਮਰੀਕਾ ਦੀ ਧਰਤੀ ਤੇ ਆਇਆ ਆ, ਗਿਫਟ ਤੇਰੇ ਨਾਲ ਹੀ ਭੇਜਣ ਲੱਗੇ ਆ, ਨਾਲ ਹੀ ਜਹਾਜ਼ 'ਚ ਡਿਪੋਰਟ ਕਰਕੇ ਲੈ ਆਇਆ। ਇੱਥੇ ਤਾਂ ਪ੍ਰਧਾਨ ਮੰਤਰੀ ਜੀ ਨੂੰ ਚਾਹੀਦਾ ਸੀਗਾ ਵੀ ਇਹਨਾਂ ਦੇ ਸਟੈਂਡ ਲੈਂਦੇ, ਇਹਨਾਂ ਨੂੰ ਕੋਈ ਪੋਲੀਟੀਕਲ ਸ਼ਰਨ ਦਿਵਾਉਂਦੇ ਉੱਥੇ ਕਿ ਕੋਈ ਗੱਲ ਨਹੀਂ ਜੀ, ਜਿਹੜੇ ਆ ਗਏ ਆ ਇਹਨਾਂ ਨੂੰ ਤਾਂ ਰੱਖੋ, ਜਿਹੜੇ ਬਾਅਦ 'ਚ ਆਪਾਂ ਨਹੀਂ ਇਹੋ ਜਿਹਾ ਕੰਮ ਕਰਨਾ। ਇਹ ਤਾਂ ਉਹਨਾਂ ਨੂੰ, ਪ੍ਰਧਾਨ ਮੰਤਰੀ ਜੀ ਨੂੰ ਸਟੈਂਡ ਲੈਣਾ ਚਾਹੀਦਾ ਸੀ ਨਾ।
ਭਾਜਪਾ ਦੇ ਲੀਡਰ ਬਿੱਟੂ ਦੇ ਬਿਆਨ ਨੂੰ ਕਿੱਦਾਂ ਦੇਖਦੇ ਹੋ? ਕਹਿੰਦੇ ਨੇ ਪੰਜਾਬ ਸਰਕਾਰ ਹੁਣ ਇਹਨਾਂ ਨੌਜਵਾਨਾਂ ਵਾਸਤੇ ਰੋਜ਼ਗਾਰ ਦੇ ਸਾਧਨ ਪੈਦਾ ਕਰੇ ਜਾਂ ਨੌਕਰੀਆਂ ਦੇ ਸਾਧਨ ਪੈਦਾ ਕਰੇ।
ਮੋਦੀ ਗਿਆ ਅਮਰੀਕਾ ਲੈਣ।
ਪੰਜਾਬ ਸਰਕਾਰ ਤਾਂ ਬਹੁਤ ਕੁਝ ਕਰ ਰਹੀ ਨੌਜਵਾਨਾਂ ਵਾਸਤੇ, ਰੋਜ਼ ਐਡਵਰਟਾਈਜ਼ਮੈਂਟ ਹੋ ਰਹੀ ਹੈ ਨੌਕਰੀਆਂ ਬਾਰੇ। ਪਰ ਬਿੱਟੂ ਜੀ, ਤੁਹਾਡੇ ਕੋਲ ਰੇਲ ਮਹਿਕਮਾ ਸੈਂਟਰ ਦਾ ਮਹਿਕਮਾ ਹੈ, ਤਾਂ ਤੁਹਾਡੇ ਕੋਲ ਰੇਲ ਮਹਿਕਮੇ 'ਚ ਬਹੁਤ ਸਾਰੀਆਂ ਪੋਸਟਾਂ ਖਾਲੀ ਹੈ, ਤਾਂ ਕਿਰਪਾ ਕਰੋ ਇਹਨਾਂ ਪੰਜਾਬੀਆਂ ਤੇ ਕਿ ਆਪਣੇ ਰੇਲ ਮਹਿਕਮੇ ਦੇ ਵਿੱਚ ਇਹਨਾਂ ਨੂੰ ਐਡਜਸਟ ਕਰੋ, ਇਹਨਾਂ ਬੱਚਿਆਂ ਨੂੰ ਨੌਕਰੀਆਂ ਦਿਓ, ਪਤਾ ਲੱਗੇ ਕਿ ਤੁਹਾਨੂੰ ਪੰਜਾਬ ਦੇ ਨੌਜਵਾਨਾਂ ਨਾਲ ਕਿੰਨੀ ਕੁ ਹਮਦਰਦੀ ਆ।